ਹਾਂਜੀ, ਰੋਲ ਔਨ ਸਰ।
ਅੱਜ ਜੋ ਨਸ਼ਿਆਂ ਵਿਰੁੱਧ ਵਿੱਢੀ ਮੁਹਿੰਮ ਜਿਹੜੀ ਪੰਜਾਬ ਸਰਕਾਰ ਵੱਲੋਂ ਸਾਡੇ ਉੱਚ ਅਫਸਰਾਂ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਖਤ ਨਿਰਦੇਸ਼ਾਂ ਤੇ ਚੱਲ ਰਹੀ ਆ, ਜੰਡਿਆਲਾ ਪੁਲਿਸ ਨੂੰ ਕਾਫੀ ਸਫਲਤਾ ਮਿਲੀ ਆ, ਜਿਹਦੇ ਵਿੱਚ ਮੁਕੱਦਮਾ ਦਰਜ ਕਰਕੇ ਤਿੰਨ ਦੋਸ਼ੀ ਵਾਰਡ ਨੰਬਰ 7 ਦੇ, ਜਿਨ੍ਹਾਂ 'ਚ ਮੇਨ ਰਜਿੰਦਰ ਸਿੰਘ ਨਿੱਕਾ ਜੋ ਬਦਨਾਮ ਸਪਲਾਇਰ ਸੀ ਤੇ ਕੁਲਵੀਰ ਸਿੰਘ ਕਾਲਾ ਤੇ ਯਾਦਵਿੰਦਰ ਸਿੰਘ ਰਿੰਕੂ, ਇਹ ਤਿੰਨ ਫੜੇ ਨੇ। ਇਹਨਾਂ ਕੋਲੋਂ 30 ਗ੍ਰਾਮ ਹੈਰੋਇਨ, ਪੰਨੀ ਤੇ ਹੋਰ ਪੀਣ ਵਾਲਾ ਜਿਹੜਾ ਸਮਾਨ ਉਹ ਪਕੜਿਆ ਵਾ। ਇਹਨਾਂ ਨੂੰ ਅਰੈਸਟ ਕਰ ਲਿਆ ਗਿਆ, ਇਹਨਾਂ ਦੀ ਪੁੱਛਗਿੱਛ ਹਲੇ ਚੱਲ ਰਹੀ ਹੈ ਜੀ। ਇਹਨਾਂ ਤੋਂ ਅੱਗੇ ਕਿੱਥੋਂ ਕਿੱਥੋਂ ਲੈ ਕੇ ਆਉਂਦੇ ਨੇ, ਉਹ ਸਾਰਾ ਵੈਰੀਫਾਈ ਕੀਤਾ ਜਾਊਗਾ। ਇਸ ਤੋਂ ਅੱਗੇ ਥੋੜ੍ਹੇ ਦਿਨ ਪਹਿਲਾਂ ਹੀ ਇੱਕ 2 ਕਿਲੋ ਹੈਰੋਇਨ ਫੜ ਹੋਈ ਸੀਗੀ ਵਾਰਡ ਨੰਬਰ 7 ਚੋਂ ਥਾਣਾ ਖਿਲਚੀਆਂ ਤੋਂ ਗੁਰਪ੍ਰੀਤ ਸਿੰਘ ਗੋਪੀ ਕੋਲੋਂ। ਉਹਦੀ ਪੁੱਛਗਿੱਛ ਤੇ ਇੱਕ ਸੰਦੀਪ ਸਿੰਘ ਭੂਟੀ ਨਾਂ ਦਾ ਬੰਦਾ 11 ਵਾਰਡ ਦਾ ਰਹਿਣ ਵਾਲਾ ਜੀ, ਉਹਦੀ ਗ੍ਰਿਫਤਾਰੀ ਹੋਈ ਆ। ਉਹਦੇ ਕੋਲੋਂ 7.5 ਲੱਖ ਰੁਪਈਆ ਡਰੱਗ ਮਨੀ ਬਰਾਮਦ ਹੋਈ ਆ ਜੀ। ਇਸ ਤੋਂ ਅੱਗੇ ਚੱਲਦੇ ਆ ਜੀ, ਡਰੱਗ ਦੇ ਵਿੱਚ ਭਗੌੜੇ ਫਤਿਹ ਜੰਗ ਸਿੰਘ ਪੁੱਤਰ ਗੁਰਮੇਜ ਸਿੰਘ ਵਾਸੀ ਮਹਿਤਾ ਤੇ ਇੱਕ ਉਹਦਾ ਲੜਕਾ ਮਹਾਪਵਿੱਤਰ ਸਿੰਘ, ਜਿਹਦੇ ਬਾਰੇ ਸੂਚਨਾ ਪੁਲਿਸ ਨੂੰ ਮਿਲੀ ਸੀ, ਸਾਡੇ ਐਸਆਈ ਰਾਜਵੀਰ ਨੂੰ, ਚੌਂਕੀ ਇੰਚਾਰਜ ਨੂੰ ਤੇ ਰਣਜੀਤ ਸਿੰਘ ਨੂੰ ਵੀ ਇੱਥੇ ਜੰਡਿਆਲੇ ਸ਼ਹਿਰ ਦੇ ਵਿੱਚ ਉਹ ਕਿਸੇ ਦੇ ਘਰ ਪਨਾਹ ਲੈ ਕੇ ਬੈਠੇ ਆ। ਰੇਡ ਕੀਤਾ ਗਿਆ ਤਾਂ ਉਹ ਘਰ ਵਾਲੇ ਜਿਹੜੇ ਹੈਗੇ ਆ, ਉਸ ਘਰ ਦੇ ਮਾਲਕ ਹਰਵਿੰਦਰ ਸਿੰਘ ਹੈਪੀ, ਉਹਦਾ ਪਰਿਵਾਰ ਤੇ ਗੁਰਕੀਰਤ ਸਿੰਘ ਤੇ ਇਹ ਮਹਾਪਵਿੱਤਰ ਸਿੰਘ ਤੇ ਇਹਨਾਂ ਦਾ ਬਾਪ ਜਿਹੜਾ ਫਤਿਹ ਜੰਗ, ਇਹ ਸਾਰੇ ਉੱਥੋਂ ਮਿਲੇ ਜੀ। ਦੋ ਪੀਓ ਇਹਦੇ ਵਿੱਚ ਮਿਲ ਗਏ ਨੇ, ਇਹਨਾਂ ਦੀ ਗ੍ਰਿਫਤਾਰੀ ਹੋਈ। ਫਿਰ ਇਹ ਪਰਿਵਾਰ ਤੇ ਔਰ ਇਹਨਾਂ ਦੇ ਸਾਰਿਆਂ ਤੇ ਪਨਾਹ ਦਾ ਤੇ ਮਿਲੀ ਭੁਗਤ ਦਾ ਪਰਚਾ ਦਰਜ ਕਰਕੇ ਇਹਨਾਂ ਦੀ ਅਰੈਸਟ ਕਰ ਲਈ ਗਈ ਹੈ ਜੀ। ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ। ਇਹ ਜਿਹੜਾ ਫਤਿਹ ਜੰਗ ਸਿੰਘ ਆ, ਇਹ 2022 ਤੋਂ ਥਾਣਾ ਮਹਿਤਾ ਦੀ ਪੁਲਿਸ, ਥਾਣਾ ਮਹਿਤਾ ਵੱਲੋਂ ਇਹ ਭਗੌੜਾ ਕਰਾਰ ਦਿੱਤਾ ਗਿਆ ਵਾ ਜੀ। ਅਦਾਲਤ ਵੱਲੋਂ ਭਗੌੜਾ ਕਰਾਰ ਦਿੱਤਾ ਗਿਆ, ਇਹ ਭਗੌੜਾ ਸੀਗਾ ਜੀ। ਇਹ ਫੜਿਆ ਗਿਆ। ਜਿਹੜਾ ਮਹਾਪਵਿੱਤਰ ਸਿੰਘ ਆ, ਉਹ ਥਾਣਾ ਚਾਟੀਵਿੰਡ ਦੇ ਵਿੱਚ ਭਗੌੜਾ ਸੀਗਾ ਜੀ। ਉਹ ਥਾਣਾ ਚਾਟੀਵਿੰਡ ਨੂੰ ਇਨਫੋਰਮ ਕਰਦਾ, ਉਹ ਅਲੱਗ-ਅਲੱਗ ਥਾਣਿਆਂ ਦੇ ਪੁਲਿਸ ਪਾਰਟੀਆਂ ਆਪਣੀ ਵੱਖਰੀ ਕਾਰਵਾਈ ਕਰਨਗੀਆਂ।
ਕੀ ਪੁੱਛਗਿੱਛ 'ਚ ਲੱਗਦਾ ਜੀ ਨਾ ਕੋਈ ਹੋਰ ਕੋਈ ਮਿਲਣ ਦੀ ਸੰਭਾਵਨਾ?
ਬਿਲਕੁਲ ਮਿਲੇਗਾ ਜੀ। ਇਹ ਜਿਹੜੇ ਨਸ਼ੇ ਦੇ ਵਿੱਚ, ਡਰੱਗ ਦੇ ਵਿੱਚ ਪੀਓ ਆ, ਭਗੌੜੇ ਆ, ਉਸ ਤੋਂ ਬਾਅਦ ਵੀ ਇਹ ਹੋ ਸਕਦਾ ਮੇ ਬੀ ਸਾਡੀ ਪੁੱਛਗਿੱਛ ਇਹ ਗੱਲ ਆਵੇ, ਇਹਨਾਂ ਦੇ ਕੋਲੋਂ ਇੰਟਰੋਗੇਸ਼ਨ ਵੀ ਇਹ ਇਹੀ ਧੰਦਾ ਕਰਦੇ ਹੋਣ। ਜੋ ਰਿਕਵਰੀ ਹੋਈ ਜਾਂ ਜੋ ਬਰਾਮਦਗੀ ਹੋਈ ਤਾਂ ਅੱਗੇ ਦੱਸ ਦਿੱਤਾ ਜਾਏਗਾ ਜੀ। ਹਰੇਕ ਕੇਸ ਦੇ ਵਿੱਚ ਅਸੀਂ ਹਰੇਕ ਮੁਲਜ਼ਮ ਜਿਹੜਾ ਡਰੱਗ 'ਚ ਫੜਿਆ ਜਾਂਦਾ, ਸਾਡੇ ਸੀਨੀਅਰ ਅਫਸਰਾਂ ਦੀਆਂ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਅਸੀਂ ਉਹਦੀ ਡਰੱਗ ਦੀ ਵੈਰੀਫਾਈ ਕਰਦੇ ਹਾਂ ਕਿ ਇਹਨਾਂ ਨੇ ਖੁਦ ਨੇ ਜਾਂ ਇਹਨਾਂ ਦੇ ਕੋਈ ਰਿਸ਼ਤੇਦਾਰਾਂ ਨੇ ਜਾਂ ਕਿਸੇ ਯਾਰਾਂ ਦੋਸਤਾਂ ਸੱਜਣ ਬੇਲੀਆਂ ਨੇ ਬਣਾਈ। ਹਰ ਤਰ੍ਹਾਂ ਦੀ ਜਿਹੜੀ ਇਲੀਗਲ ਡਰੱਗ ਵੇਚ ਕੇ ਜਾਇਦਾਦ ਬਣਾਈ ਆ, ਚਾਹੇ ਉਹ ਚੱਲ ਹੋਵੇ ਚਾਹੇ ਅਚਲ ਹੋਵੇ, ਵਹੀਕਲ ਹੋਣ, ਜ਼ਮੀਨ ਜਾਇਦਾਦ, ਘਰ ਕੋਠੀਆਂ ਹੋਣ, ਉਹ ਬਿਲਕੁਲ ਸਰਕਾਰ ਦੇ ਹੁਕਮਾਂ ਮੁਤਾਬਕ, ਕਾਨੂੰਨ ਮੁਤਾਬਕ ਉਹਨੂੰ ਸੀਜ਼ ਤੇ ਫਰੀਜ਼ ਕੀਤਾ ਜਾਊਗਾ। ਇੱਥੇ ਮੈਂ ਹੋਰ ਵੀ ਦੱਸਣਾ ਚਾਹੁੰਦਾ ਵੀ ਸਾਨੂੰ ਸਾਡੇ ਮਾਨਯੋਗ ਐਸਐਸਪੀ ਸਾਹਿਬ, ਸੀਨੀਅਰ ਅਫਸਰਾਂ ਵੱਲੋਂ ਸਖਤ ਨਿਰਦੇਸ਼ ਨੇ ਵੀ ਇਹ ਹਰ ਤਰ੍ਹਾਂ ਦਾ ਨਸ਼ਾ ਤੇ ਕ੍ਰਾਈਮ ਉਹ ਬਿਲਕੁਲ ਬੰਦ ਹੋਣਾ ਚਾਹੀਦਾ ਤੇ ਸਾਡੇ ਪੁਰਜ਼ੋਰ ਯਤਨ ਨੇ। ਜਿੱਥੇ ਸਾਡੇ ਅਫਸਰਾਂ ਵੱਲੋਂ ਸੰਦੇਸ਼ ਨੇ, ਉੱਥੇ ਹੀ ਪੰਜਾਬ ਸਰਕਾਰ ਵੱਲੋਂ, ਖਾਸ ਕਰਕੇ ਸਾਡੇ ਮਿਨਿਸਟਰ ਸਾਹਿਬ ਵੱਲੋਂ ਵੀ ਸਖਤ ਹਦਾਇਤਾਂ ਵਾ, ਅਗਰ ਉਹਨਾਂ ਸਾਡਾ ਕੋਈ, ਉਹਨਾਂ ਦੇ ਕਹਿਣ ਮੁਤਾਬਕ ਕੋਈ ਸਾਡਾ ਨਜ਼ਦੀਕੀ ਵੀ, ਉਹਨਾਂ ਦਾ ਰਿਸ਼ਤੇਦਾਰ ਵੀ, ਚਾਹੇ ਕੋਈ ਭਰਾ ਭਾਈ, ਚਾਹੇ ਕੋਈ ਵੀ ਨਜ਼ਦੀਕੀ ਜਾਂ ਮੋਹਤਬਰ ਨਸ਼ੇ ਵਾਲਿਆਂ ਦੇ ਮਗਰ ਆਉਂਦਾ, ਬਿਲਕੁਲ ਕਿਸੇ ਦੀ ਨਾ ਸੁਣੀ ਜਾਵੇ, ਔਨ ਮੈਰਿਟ ਆਪਣੇ ਪੱਧਰ ਤੇ ਸਖਤੀ ਨਾਲ ਕੰਮ ਕੀਤਾ ਜਾਵੇ। Thank you.